ਸਤਿ ਸ਼੍ਰੀ ਅਕਾਲ, Punjabi JK twenty seven news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਤੋਂ ਨਿਕਲ ਕੇ ਸਾਹਮਣੇ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਫਤਿਹਗੜ੍ਹ ਚੂੜੀਆਂ ਦੇ ਬੱਸ ਸਟੈਂਡ ਦੇ ਉੱਪਰ ਲਵਲੀ ਜਵੈਲਰਸ ਦੇ ਦੋ ਭਰਾਵਾਂ ਦੇ ਉੱਪਰ ਜੋ ਹੈ ਕਿ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਉਹ ਅੰਮ੍ਰਿਤ ਉਹ ਜਵੈਲਰ ਲਵਲੀ ਜਵੈਲਰਸ ਦਾ ਹੀ ਦੁਕਾਨ ਕਰਦੇ ਹਨ ਅਤੇ ਕੱਲ੍ਹ ਉਹ ਜਵੈਲਰਸ ਦਾ ਸਮਾਨ ਲੈ ਕੇ ਅੰਮ੍ਰਿਤਸਰ ਤੋਂ ਵਾਪਸ ਫਤਿਹਗੜ੍ਹ ਚੂੜੀਆਂ ਵੱਲ ਆ ਰਹੇ ਸਨ, ਤਾਂ ਲੁਟੇਰਿਆਂ ਵੱਲੋਂ ਉਹਨਾਂ ਦੀ ਕਾਰ ਦਾ ਪਿੱਛਾ ਕੀਤਾ ਗਿਆ ਤੇ ਉਹਨਾਂ ਉੱਪਰ ਛੇ ਸੱਤ ਰਾਊਂਡ ਫਾਇਰ ਵੀ ਕੀਤੇ ਗਏ, ਜਿਸ ਵਿੱਚ ਉਹ ਦੋਨੋਂ ਭਰਾ ਜੋ ਲਵਲੀ ਜਵੈਲਰਸ ਦੀ ਦੁਕਾਨ ਦੇ ਮਾਲਕ ਦੇ ਦੋਨੋਂ ਭਰਾ ਜੋ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅ, amritsar hospital ਵਿਖੇ ਉਹਨਾਂ ਦਾ ਇਲਾਜ ਚੱਲ ਰਿਹਾ। ਤੇ ਦੱਸਿਆ ਜਾ ਰਿਹਾ ਕਿ ਫਾਇਰਿੰਗ ਦੌਰਾਨ ਇੱਕ ਲੁਟੇਰੇ ਨੂੰ ਵੀ ਗੋਲੀ ਲੱਗੀ, ਜਿਸ ਕਾਰਨ ਉਹ ਵੀ ਜ਼ਖਮੀ ਹੋ ਗਿਆ, ਪਰ ਉਹ ਸਾਰੇ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ ਹਨ। ਜਦ ਇਸ ਖਬਰ ਦੀ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਮਿਲਦੀ ਹੈ ਤਾਂ ਉਹ ਵੀ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮੌਕੇ ਦੀਆਂ ਤਸਵੀਰਾਂ ਵੀ ਵਿਖਾਈਆਂ ਜਾ ਰਹੀਆਂ ਹਨ। ਅਤੇ ਤੁਹਾਨੂੰ ਦੱਸਦੇ ਕਿ ਇਸ ਤਰ੍ਹਾਂ ਜੋ ਜੁਐਲਰਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਇਸ ਵਕਤ ਜੋ ਬਿਜ਼ਨਸ ਕੋਈ ਵੀ ਬਿਜ਼ਨਸਮੈਨ ਹੈ, ਉਹ ਸੁਰੱਖਿਅਤ ਨਹੀਂ ਹੈ ਅਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਨੂੰ ਕੋਸਦੇ ਹੋਏ ਕਿਹਾ ਕਿ ਇਹਨਾਂ ਲੋਕਾਂ ਤੇ, ਇਹਨਾਂ ਲੁਟੇਰਿਆਂ ਤੇ ਨੱਥ ਪਾਈ ਜਾਵੇ ਤਾਂ ਜੋ ਇੱਕ ਜੋ ਬਿਜ਼ਨਸਮੈਨ ਹੈ, ਇੱਕ ਆਮ ਇਨਸਾਨ ਆਪਣੇ ਘਰ ਵੀ ਸੁੱਖ ਸ਼ਾਂਤੀ ਨਾਲ ਆਪਣੇ ਘਰ ਵੀ ਰਹਿ ਸਕੇ। ਇਸ ਵਕਤ ਦੀ ਅਪਡੇਟ ਜੋ ਫਤਿਹਗੜ੍ਹ ਚੂੜੀਆਂ ਤੋਂ ਨਿਕਲ ਕੇ ਸਾਹਮਣੇ, ਦੱਸਿਆ ਜਾ ਰਿਹਾ ਹੈ ਕਿ ਜੋ ਜ- ਲਵਲੀ ਜੁਐਲਰਸ ਦੇ ਮਾਲਕ ਦੇ ਦੋ ਭਰਾ ਸਨ, ਉਹਨਾਂ ਉੱਤੇ ਲੁਟੇਰਿਆਂ ਵੱਲੋਂ ਲੁੱਟ ਦੀ ਨੀਅਤ ਨਾਲ ਉਹਨਾਂ ਉੱਤੇ ਫਾਇਰਿੰਗ ਕਰਤੀ, ਜਿਸ ਵਿੱਚ ਛੇ ਸੱਤ ਰਾਊਂਡ ਫਾਇਰ ਕੀਤੇ ਗਏ ਅਤੇ ਫਾਇਰਿੰਗ ਦੌਰਾਨ ਇੱਕ ਲੁਟੇਰਾ ਵੀ ਜ਼ਖਮੀ ਹੋ ਗਿਆ, ਪਰ ਇਸ ਲੁਟੇਰੇ ਜੋ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਹਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ। ਕੀ ਇਹ ਪੂਰਾ ਮਾਮਲਾ, ਆਓ ਵੇਖਦੇ ਹਾਂ।
ਓਏ ਆ ਲਿਓ ਗੋਰਾਗੀਰ ਕਿੱਥੇ ਜੇ?
ਇੱਥੇ ਲਿਆਵਾਂ ਕਿ ਉੱਥੇ ਪੈਣਾ?
ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ? ਦੱਸੋ ਨਾ, ਹੈਂ? ਸਾਡੇ ਬੰਦੇ ਨਹੀਂ ਸੇਫ, ਸਾਡੇ ਬੱਚੇ ਨਹੀਂ ਸੇਫ ਹੈਗੇ, ਹੈਂ?
ਤੁਸੀਂ ਆਪਣਾ ਬਚਾਅ ਕਰਦੇ, ਆਪਣਾ ਹੀ ਕਰਨੀ ਹੈ।
ਨਹੀਂ ਸਾਨੂੰ ਤੂੰ ਤੂੰ ਇੱਥੇ ਆ ਜਾ।
ਇਹਨੂੰ ਪੁੱਛਣਾ ਮੈਂ ਕੀ ਆਖਣਾ ਮੋਟਰਸਾਈਕਲ ਵਾਲਾ ਤੇਰੇ ਸਾਹਮਣੇ ਹੁਣ ਮੋਟਾ ਗੋਲੀ ਚੱਲਣੀ ਆ।
ਇਹ ਕਿਸੇ ਦੀ ਭਾਗ ਅਸੀਂ ਜਿਹੜੇ ਮਾਰਦੇ ਆਏ ਸੀ, ਮਰ ਜਾਣ ਕਿਤੇ ਉਹਨਾਂ ਦੀ ਆ। ਸਾਡੀ ਪੱਗ ਨਹੀਂ।
ਦੇ ਦੋ ਆ, ਲੈ ਲੈ, ਕਬਜ਼ੇ 'ਚ ਲੈ ਲੈ, ਫੜ। ਹੋ ਸਕਦਾ ਉਹਨਾਂ ਦੀ ਹੋਈ ਜਿਹੜੇ ਮਗਰ ਆਏ ਨੇ।
ਵਿੱਚ ਆਏ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਦ- ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ।
ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ, ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ, ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ। ਤੇ
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਉਹਦੇ ਵਿੱਚ ਫੱਟੜ ਹੋਇਆ ਦਾ।
ਦੂਸਰੀ ਧਿਰ ਦਾ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ 'ਚ। ਉਹ ਗ- ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ।
ਬਚਾਓ, ਕੋਈ ਗੱਲ ਨਹੀਂ, ਖੜਿਆ ਹਸਪੀਟਲ ਖੜਿਆ, ਬਚਾਓ।
ਨਹੀਂ, ਦੋਵਾਂ ਦਾ ਬਚਾ ਚਾਚੀ।
ਮੈਂ ਵੇਖਣਾ ਵਾ, ਮੈਨੂੰ ਲੈ।
ਮੇਰੀ ਗੱਲ ਸੁਣੋ, ਦੁਕਾਨ ਦੇ ਅੱਗੇ ਖਲੋਤੇ ਰਹੋ।
ਥੋੜਾ ਪਿੱਛੇ ਚੱਲ, ਮੈਂ ਜਾਣਾ।
ਕਿਹਦੇ ਲੱਗੀ? ਦੋਵਾਂ ਦੇ ਲੱਗੀ ਆ। ਇੱਥੇ ਲੱਗੀ ਮੋਢੇ ਦੇ।
ਲਵਲੀ ਭਾਜੀ ਦੇ? ਲਵਲੀ ਭਾਜੀ ਦੇ। ਕੌਣ ਆਏ ਬੰਦੇ?
ਪਤਾ ਨਹੀਂ, ਇਹੋ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਕਿੰਨੇ ਜਣੇ ਆਏ?
ਚਾਰ ਜਣੇ।
ਚਾਰ ਜਣੇ ਆਏ ਭਾਜੀ, ਚਾਰ ਜਣੇ।
ਆ ਖੋਲ, ਆ ਠਾ ਖੋਲ। ਕਿੰਨੇ ਜਣੇ
ਚਾਰ ਜਣੇ ਆਏ ਭਾਜੀ, ਸਾਡੇ ਪਿੱਛੇ ਬਾਈਪਾਸ ਤੋਂ ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ?
ਆਪਣੇ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਤੋਂ। ਹਾਂ, ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਨੂੰ।
ਤੁਸੀਂ ਕੀਤੇ ਹੋ?
ਆਪਾਂ ਆਹੀ ਗੱਡੀ ਦੇ ਸੀ।
ਹਾਂ।
ਹਾਂਜੀ, ਸਾਡੇ ਕੋਲ ਸਮਾਨ ਸੀ।
ਕੌਣ ਕੌਣ ਸੀ?
ਆਪਾਂ, ਮੈਂ ਤੇ ਵੀਰ, ਬਸ ਆਪਾਂ ਇਕੱਲੇ ਸੀ।
ਤੁਹਾਡੇ ਮਗਰ ਲਾਈ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ ਆ
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਉਹ ਸਵਿਫਟ ਸੀ।
ਅੱਛਾ।
ਹਾਂਜੀ ਹਾਂਜੀ।
ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ ਉਹਨਾਂ ਦੇ ਲੱਗੀ ਆ।
ਪ੍ਰਿੰਸ ਭਾਈ ਦੇ ਲਵਲੀ?
ਹਾਂਜੀ, ਲਵਲੀ ਭਾਈ ਦੇ।
ਕਿ- ਕਿੰਨੇ ਫਾਇਰ ਹੋਏ?
ਫੈਰ ਦਾ ਪਤਾ।
ਦੇਖਿਆ ਖਲੋ
ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ।
ਇੱਥੇ ਆਓ।
ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ, ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਕਿ- ਕਿ- ਕਿੰਨੇ ਜਣੇ ਆਏ?
ਇੱਥੇ ਕੋਈ ਦਸ ਜਣੇ ਇਕੱਠੇ ਹੋਏ ਹੋਣੇ ਨੇ। ਕੌਣ ਨੇ ਕੌਣ ਨਹੀਂ, ਇਹ ਨਹੀਂ ਪਤਾ।
ਗੋਲੀ ਕਿਹਨੂੰ ਕਿਹਨੂੰ ਲੱਗੀ?
ਇਹ ਨਹੀਂ ਪਤਾ।
ਹੈ?
ਇਹ ਨਹੀਂ ਪਤਾ।
ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਕੀ ਗੱਲ ਹੋਈ?
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਂਦੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ ਐਚ ਆਰ ਨੰਬਰ ਗੱਡੀ ਜੇ ਤਿਰਾਸੀ ਅਠੱਤਰ ਨੰਬਰ।
ਤੇ ਆਉਂਦਿਆਂ ਫਾਇਰਿੰਗ ਹੋ ਗਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ? ਕਿਸ ਤਰ੍ਹਾਂ ਹੋਇਆ ਸਾਰਾ?
ਨਾਲ ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ? ਲੁੱਟ ਖਸੁੱਟ ਦੇ ਚੱਕਰ ਵਿੱਚ ਆਏ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ ਜਾਣੇ ਸੀ।
ਅ, ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜਵੈਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।